ਹਰ ਵਾਰ ਦੀ ਤਰ੍ਹਾਂ ਸਟ੍ਰੈਸ ਤੋਂ ਇੱਕ ਵਾਰ ਫਿਰ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪਣੇ ਵਿਰੋਧੀਆਂ ਨੂੰ ਲਲਕਾਰਿਆ ਹੈ ਤੇ ਉਥੇ ਵਿਕਰਮ ਮੱਜੀਠੀਆ ਦੇਉਤੇ ਉਹਨਾਂ ਨੇ ਪਲਟਵਾਰ ਕੀਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਕੁਝ ਲੋਕ ਜਿਹੜੇ ਕਿ ਬਿਕਰਮ ਮਜੀਠੀਆ ਦੇ ਹੱਕ ਦੇ ਵਿੱਚ ਬੋਲ ਰਹੇ ਸੀ ਤੇ ਹੁਣੇ ਕੀ ਲੋਕ ਚਿੱਟੇ ਦੇ ਹੱਕ ਦੇ ਵਿੱਚ ਬੋਲਣਗੇ ਤੇ ਜਿਸ ਨੂੰ ਲੈ ਕੇ ਲਗਾਤਾਰ ਉਹਨਾਂ ਦੇ ਵੱਲੋਂ ਵਿਰੋਧੀਆਂ ਦੇ ਉੱਤੇ ਤਿੱਖੇ ਨਿਸ਼ਾਨੇ ਤਖਸਾਦੇ ਨੇ ਪ੍ਰਤਾਪ ਸਿੰਘ ਬਾਜਵਾ ਰਾਜਾ ਵੜਿੰਗ ਭਾਰਤ ਪੂਸ਼ਣ ਆਸ਼ੂ ਅਤੇ ਰਵਨੀਤ ਬਿੱਟੂ ਦੇ ਉੱਤੇ ਉਹਨਾਂ ਨੇ ਪਲਟਵਾਰ ਕੀਤਾ ਹੈ ਤੇ ਸੁਖਵੀਰ ਸਿੰਘ ਬਾਦਲ ਨੂੰ ਲੈ ਕੇ ਵੀ ਤਿੱਖੇ ਨਿਸ਼ਾਨੇ ਜਿਹੜੇ ਕਿ ਮੁੱਖ ਮੰਤਰੀ ਭਗਵੰਤ ਮਾਰਵਾਲਾ ਜਿਹੜੇ ਕਿ ਸਾਧੇ ਗਏ ਨੇ ਤੇ ਉਥੇ ਹੀ ਉਹਨਾਂ ਦੇ ਵੱਲੋਂ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਜਿਹੜਾ ਕਿ ਹੁਣ ਪਹਿਲਾ ਪਲਟਵਾਰ ਕੀਤਾ ਗਿਆ ਤੇ ਪਹਿਲਾਂ ਉਹਨਾਂ ਦੇ ਵੱਲੋਂ ਬਿਨਾ ਨਾਂ ਲੈ ਬਿਕਰਮ ਮਜੀਠੀਆ ਦੇ ਉੱਤੇ ਤਿੱਖੇ ਨਿਸ਼ਾਨੇ ਤੱਕ ਸਾਧੇ ਗਏ ਸੀ ਤੇ ਅੱਜ ਸਟੇਜ ਤੋਂ ਉਹਨਾਂ ਨੇ ਬਿਕਰਮ ਮਜੀਠੀਆ ਨੂੰ ਲੈ ਕੇ ਫਿਰ ਤੋਂ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਹੋਰ ਕੀ ਕੁਝ ਕਹਿਣਾ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਆਓ ਤੁਹਾਨੂੰ ਸੁਣਾਉਣੇ ਆ ਅਕਾਲੀ ਦਲ ਵੱਲੋਂ ਲੋਕਾਂ ਨੂੰ ਸੜਕਾਂ ਤੇ ਆਉਣ ਦੀ ਅਪੀਲ ਵੀ ਮਜੀਠੀਏ ਨੂੰ ਗਲਤ ਗ੍ਰਫਤਾਰ ਕੀਤਾ ਇੱਕ ਨਹੀਂ ਆਇਆ ਸੜਕ ਤੇ ਬਲਕੇ ਲੋਕਾਂ ਨੇ ਅੰਦਰੋਂ ਹੀ ਕੁੰਡੇ ਲਾ ਲੈ ਕਿਤੇ ਸੜਕ ਤੇ ਨਾ ਲੈ ਜਾਣਾ ਆਇਆ ਕੋਈ ਸੜਕ ਤੇ ਉਹ ਕੋਈ ਮੁੱਦਾ ਹੋਵੇ ਤਾਂ ਸੜਕ ਤੇ ਆਉਣ ਹੁਣ ਚਿੱਟੇ ਦੇ ਹੱਕ ਚ ਆਉਣ ਹੋ ਆ ਚਾਰ ਪੰਜ ਚਿੱਟੇ ਦੇ ਹੱਕ ਚ ਬੋਲੇ ਸੀ ਹੈ ਆ ਬੰਬਾਂ ਵਾਲਾ ਵੀ ਬੋਲਿਆ ਸੀ ਉਹ ਬੋਲਿਆ ਸੀ ਚੰਨੀ ਬੋਲਿਆ ਸੀ ਬਿੱਟੂ ਬੋਲਿਆ ਸੀ ਚਲੋ ਬਿੱਟੂ ਤਾਂ ਵਿਚਾਰਾ बोलना ਪੈਂਦਾ ਵਿਚਾਰੇ ਨੂੰ ਤਾਂ ਮੰਦ ਬੁੱਧੀ ਵੀ ਕੋਈ ਹੁੰ ਬੁੱਧੀ ਹੁੰਦੀ ਏ ਉਹ ਤਾਂ ਬੰਦ ਬੁੱਧੀ ਏ ਸਾਰਿਆਂ ਨੂੰ 4-5 ਦਿਨਾਂ ਬਾਅਦ ਮਾਫੀ ਮੰਗਣੀਆਂ ਪੈਗੀਆਂ ਜੰਨੀ ਤਾਂ ਕਹਿੰਦਾ ਮੈਂ ਕਿਹਾ ਕਿ ਤੇ ਪ੍ਰਗਟ ਫੜ ਲਿਆ ਹੱਦਾ ਯਾਰ ਹੱਦਾ ਯਾਰ ਤੂੰ ਮੁੱਖ ਮੰਤਰੀ ਰਿਹਾ ਯਾਰ ਮੈਂ ਤਾਂ ਪ੍ਰਗਟ ਬਾਰੇ ਬੋਲਿਆ ਸੀ ਹੁਣ 10 ਤੇ 11 ਤਰੀਕ ਦਾ ਸੈਸ਼ਨ ਰੱਖ ਲਿਆ ਹੁਣੀ ਬੁਕਿੰਗ ਕਰਾ ਲਿਓ ਘੰਟੇ-ਘੰਟੇ ਦੀ ਹੋਈ ਮਿਲੂਗੀ ਟਿਕਟ ਉੱਥੇ ਗੱਲ ਕਰਾਂਗੇ ਇਹਨਾਂ ਨਾਲ ਵੀ ਆਹ ਦੱਸਿਓ 2021 ਚ ਕੀ ਕਿਹਾ ਸੀ 22 ਚ ਕੀ ਕਿਹਾ ਸੀ 23 ਚ ਕੀ ਕਹਿੰਦੇ ਹੋ 24 ਚ ਕੀ ਕਹੇ 25 ਚ ਕੀ ਕਹਿੰਦੇ ਹੋ ਸਭ ਰਲੇ ਹੋਏ ਨੇ ਆਪਸ ਦੇ ਵਿੱਚ ਇਹ ਸੈਸ਼ਨ ਰੱਖਿਆ ਵਿਧਾਨ ਸਭਾ ਦਾ ਸਪੈਸ਼ਲ ਕਿਆਓ ਦੱਸੋ ਤੁਹਾਡਾ ਤੁਹਾਡਾ ਪ੍ਰੋਗਰਾਮ ਕੀ ਆਗਾ ਅੱਗੇ ਪਹਿਲਾਂ ਆਪਾਂ ਪੀਯੂ ਚ ਡਿਬੇਟ ਰੱਖੀ ਸੀ ਕੋਈ ਆਇਆ ਸੀ ਇੱਕ ਵੀ ਬੰਦਾ ਆਇਆ ਸੀ ਮੈਨੂੰ ਇਕੱਲੇ ਨੂੰ ਬੋਲਣਾ ਪੈ ਗਿਆ ਸਾਰਾ ਕਿਉਂਕਿ ਪਾਛ ਦੇ ਹੈ ਕਿਉਂਕਿ ਇਹਨਾਂ ਕੋਲੇ ਦਲੀਲਾਂ ਹੈ ਨਹੀਂ ਤਰਕ ਹੈ ਨਹੀਂ ਕਾਣੇ ਨੇ ਲੁੱਟਿਆ ਹੋਇਆ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਨੂੰ ਇਹਨਾਂ ਦੀਆਂ ਉਹ ਗੱਲਾਂ ਨੇ ਆ ਬਿੱਟੂਵਰਾਂ ਦੀਆਂ ਚਲੋ ਸੁਖਵੀਰ ਤਾਂ ਖੁਸ਼ੀ ਹੋਣਾ ਬੀ ਸ਼ੁਕਰ ਆ ਯਾਰ ਸਾਈਡ ਤੇ ਹੋ ਗਿਆ ਹਾਂ ਲੋਕਾਂ ਨੂੰ ਸਾਰਾ ਪਤਾ ਸਰਸ ਇਹਨਾਂ ਦੀਆਂ ਗੱਲਾਂ ਪਤਾ ਕਿਹਾ ਜਿਹਾ ਹੁੰਦੀਆਂ ਨੇ ਗੱਲ ਕਹਿਣੀ ਆ ਪਰ ਕਮਾ ਕੇ ਕਹਿਣੀ ਆ ਨਾ ਇਹ ਲੱਗੇ ਹੱਕ ਚਾ ਨਾ ਇਹ ਲੱਗੇ ਵਿਰੋਧ ਚਾ ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ ਦੋ ਸੁੱਕੀਆਂ ਇੱਕ ਵਗਈ ਨਾ ਇਹਦਾ ਮਤਲਬ ਤਿੰਨੇ ਨਹੀਂ ਵਗ ਰਹੀਆਂ ਦੋ ਸੁੱਕੀਆਂ ਇੱਕ ਵਗੇ ਹੀ ਨਾ ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ ਦੋ ਸੁੱਕੀਆਂ ਇੱਕ ਵਗੇ ਹੀ ਨਾ ਜਿਹੜੀ ਵਗੇ ਹੀ ਨਾ ਉੱਚ ਨਾਉਣ ਗਏ ਤਿੰਨ ਬੰਦੇ ਦੋ ਡੁੱਬ ਗਏ ਇੱਕ ਲਬੇ ਹੀ ਨਾ ਆਨੇ ਨਾ ਲੀਡਰਾਂ ਦੇ ਬਿਆਨ ਬਾਜਵੇ ਹੋਰਾਂ ਦੇ ਬਿੱਟੂ ਹੋਰਾਂ ਦੇ ਬੜਿੰਗ ਹੋਰਾਂ ਦੇ ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ ਦੋ ਸੁੱਕੀਆਂ ਇੱਕ ਵਗੇ ਹੀ ਨਾ ਜਿਹੜੀ ਵਗੇ ਹੀ ਨਾ ਉਹ ਜਨਾਉਣਗੇ ਸੂਏ ਹੀ ਨਾ ਉਹਨੇ ਦਿੱਤੇ ਤਿੰਨ ਬੱਚੇ ਦੋ ਲਾਂਗੜੇ ਇੱਕ ਉੱਠੀ ਨਾ ਜਿਹੜਾ ਉੱਠੇ ਹੀ ਨਾ ਉਹਦੀ ਕੀਮਤ 3 ਰੁਪਏ ਦੋ ਖੋਟੇ ਇੱਕ ਚੱਲੇ ਹੀ ਨਾ ਜਿਹੜਾ ਚੱਲੇ ਹੀ ਨਾ ਉਹਨੂੰ ਚੈੱਕ ਕਰਨਾ ਏ 3 ਸੁਨਿਆਰੇ ਦੋ ਅੰਨੇ ਇੱਕ ਨੂੰ ਦਿਸੇ ਹੀ ਨਾ ਜਿਹਨੂੰ ਦਿਸੇ ਹੀ ਨਾ ਉਹਦੇ ਮਾਰੀਆਂ ਤਿੰਨ ਮੁਖੀਆਂ ਦੋ ਖੁੱਸਗੀਆਂ ਇੱਕ ਵੱਜੀ ਨਾ ਆ ਇਹਨਾਂ ਦੇ ਬਿਆਨ ਨੇ ਜੀ ਕਰ ਲਓ ਕੀ ਕਰ ਲਓ ਇਨਾਂ ਦੇ ਤਾਂ ਚਿਰੜ ਪੂੰਡੀਆਂ ਕੱਢ ਦਾਂਗੇ ਇਹਨਾਂ ਦੀ ਆਪਾਂ ਬਸ ਲੈ ਹੁਣੇ ਕਰੋ ਇਹਨਾਂ ਨੂੰ ਪੁੱਛ ਕੇ ਦੇਖ ਲਿਓ ਆ ਸਾਰੇ ਜਿਹੜੇ ਵੀ ਚਿਰੜ ਪੂੰਡੀਆਂ ਕੀ ਹੁੰਦੀਆਂ ਨੇ ਦੱਸ ਤੁਸੀਂ ਵੀ ਨਹੀਂ ਸਕਦੇ ਤੁਸੀਂ ਵੀ ਇੰਨੀ ਕਹਿ ਸਕਦੇ ਹੋ ਇਹ ਤਾਂ ਨਿਕਲੇ ਤੋਂ ਹੀ ਪਤਾ ਲੱਗਦੀਆਂ ਨੇ ਜੀ ਬਸ ਸੋ ਐਸੀ ਤਰ੍ਹਾਂ ਡਟੇ ਰਹੋ ਆਮ ਆਦਮੀ ਪਾਰਟੀ ਸਰਕਾਰ ਥੋੜੀ ਐ ਤੁਸੀਂ ਚਲਾ ਰਹੇ ਹੋ ਤੁਸੀਂ ਉਹੀ ਚਲਾਉਂਗੇ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ ਇਨਕਲਾਬ ਥੋੜਾ ਜਿਹਾ ਘਟਾ ਐ ਲੁਧਿਆਣੇ ਵਾਲੇ ਪਾਸੇ ਤੱਕ ਤਾਂ ਪਹੁੰਚੇ ਜਿੱਥੇ ਜ਼ੋਰ ਲਾ ਲਿਆ ਇੱਥੇ ਮੋਲਾਪੁਰ ਵੀ ਆਏ ਸੀ ਇਹ ਬੋਟਾਂ ਲੁਧਿਆਣੇ ਪਈ ਜਾਂਦੇ ਸੀ ਆ ਬੜਿੰਗ ਤੜਿੰਗ ਹੋਰੀ ਮੋਲਾਪੁਰ ਫਿਰਦੇ ਸੀ ਵੀ ਉੱਥੇ ਜਾਓ ਭਾਈ ਜਿੱਥੇ ਜਾਣਾ ਉੱਥੋਂ ਨੇ ਬੁਲਾਇਆ ਹੀ ਨਹੀਂ ਉਹ ਕਹਿੰਦਾ ਇੱਥੇ ਨਾ ਆਇਓ ਕਹਿੰਦਾ ਜੇ ਉ ਤਾਂ ਮੈਂ 10-15000 ਨਾਲ ਹਾਰੂੰਗਾ ਜੇ ਤੁਸੀਂ ਆ ਕੇ ਮਾ ਦਿਓ ਪੁੱਤੋ 35-40 ਤੇ ਹਾਰੂੰ ਆ ਇਹਨਾਂ ਦੀ ਰੈਪਿਊਟੇਸ਼ਨ ਹੈ